SMZ News, खबर नहीं, आपकी आवाज़।
ਕੁਮਾਰ ਜੀ, ਦਿਓ ਜਾਣਕਾਰੀ, ਇੱਕ ਸੰਸਥਾ ਤੁਹਾਡੀ ਵੱਲੋਂ ਲੰਗਰ ਲਗਾਇਆ ਜਾ ਰਿਹਾ, ਕਿੱਧਰ ਤੋਂ ਲੰਗਰ ਲਗਾਇਆ ਜਾ ਰਿਹਾ ਤੇ ਅੱਗੇ ਕੀ ਇਹਦਾ ਤੁਹਾਡਾ ਸੇਵਾ ਦਾ
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਸੰਸਥਾ ਦੀ ਰੂਪਰੇਖਾ ਦੱਸਦਾ। ਸਾਡੀ ਸੰਸਥਾ ਇੱਕ 22 ਸਾਲ ਪੁਰਾਣੀ ਨੈਸ਼ਨਲ ਲੈਵਲ ਦੀ ਸੰਸਥਾ ਹੈ। ਅਸੀਂ ਪ੍ਰਯਾਗ ਕੁੰਭ ਵੀ ਚਲਾਇਆ, ਅਸੀਂ ਜਿਹੜਾ ਹੈ ਉਜੈਨ ਕੁੰਭ ਵੀ ਚਲਾਇਆ। ਰਾਜਸਥਾਨ ਦੇ ਵਿੱਚ ਸੀਕਰ ਜ਼ਿਲ੍ਹੇ ਦੇ ਵਿੱਚ ਸ਼ਾਮ ਖਾਟੂ ਮੇਲੇ 'ਚ 21ਵਾਂ ਭੰਡਾਰਾ ਲਗਾ ਕੇ ਹੁਣੇ ਹਟੇ ਹਾਂ ਫਰਵਰੀ 'ਚ, ਜਿਸ ਦੇ ਵਿੱਚ ਸਾਡੀ ਸੰਸਥਾ 2 ਲੱਖ ਬੰਦੇ ਨੂੰ ਭੋਜਨ ਉੱਥੇ ਸਪਲਾਈ ਕਰਦੀ ਦਿੰਦੀ ਹੈ, ਬਿਠਾ ਕੇ ਖਿਲਾਉਂਦੀ ਹੈ, ਜਿਹੜੀ ਕਿ ਸਭ ਤੋਂ ਬੜਾ ਲੰਗਰ ਉੱਥੋਂ ਦਾ ਗਿਣਿਆ ਗਿਆ। ਸਾਡੀ ਸੰਸਥਾ ਦਾ ਨਾਮ ਹੈ ਸ਼੍ਰੀ ਸ਼ਿਆਮ ਪਰਿਵਾਰ ਸੰਘ ਪੰਜਾਬ ਔਰ ਸਾਡੀ ਸੰਸਥਾ ਦੇ ਅਲੱਗ-ਅਲੱਗ ਸਟੇਸ਼ਨਾਂ ਤੋਂ 25 ਤਰੀਕ ਤੋਂ ਇਹ ਜਿਹੜਾ ਹੈ ਲੋਕਡਾਊਨ ਹੋਣ ਤੋਂ ਬਾਅਦ ਇਹ ਲੰਗਰ ਸੇਵਾ ਚੱਲ ਰਹੀ ਹੈ। ਮੋਗੇ ਦੇ ਵਿੱਚ ਅਸੀਂ 600 ਰਾਸ਼ਨ ਦੀਆਂ ਕਿੱਟਾਂ ਆਲਰੇਡੀ ਡਿਲੀਵਰ ਕਰ ਚੁੱਕੇ ਹਾਂ, ਜਿਹਦਾ ਸਮਾਪਨ ਅਸੀਂ ਕੱਲ੍ਹ ਕਰਤਾ ਸੀ। ਔਰ ਅਸੀਂ ਜਦੋਂ ਦਾ ਇਹ ਕੰਮ ਸ਼ੁਰੂ ਕੀਤਾ ਹੋਇਆ, 1500 ਬੰਦੇ ਤੋਂ ਸ਼ੁਰੂ ਕੀਤਾ ਸੀ।
ਪਿਛਲੇ ਸਮਝ ਲਓ ਜਦੋਂ ਦਾ ਇਹ ਕਰਫਿਊ ਲੱਗਿਆ ਸੀਗਾ ਆਪਣਾ 22 ਤਰੀਕ ਤੋਂ, ਅਸੀਂ 25 ਤਰੀਕ ਤੋਂ ਇਹ ਲੰਗਰ ਕੰਟੀਨਿਊਸ ਲੱਗ ਰਿਹਾ।
ਕਿੰਨੇ ਲੋਕਾਂ ਦਾ ਲੰਗਰ ਤਿਆਰ ਹੋ ਰਿਹਾ ਹੈ?
ਅਰਾਊਂਡ ਡੇਲੀ ਸਮਝ ਲਓ 3000 ਬੰਦੇ ਦਾ ਡੇਲੀ ਅਸੀਂ ਖਾਣਾ ਪਹੁੰਚਾ ਰਹੇ ਹਾਂ ਸਵੇਰੇ ਤੇ ਸ਼ਾਮ ਨੂੰ।
ਕਿਹੜੀ ਕਿਹੜੀ ਸੰਸਥਾ ਵੱਲੋਂ ਤੁਸੀਂ ਇਹ ਲੰਗਰ ਲਗਾ ਰਹੇ ਹੋ ਤੇ ਕਿੱਥੇ ਕਿੱਥੇ ਪਹੁੰਚਾ ਰਹੇ ਹੋ ਤੇ ਰੋਜ਼ ਦੀ ਤੁਹਾਡੀ ਕੁਆਂਟੀਟੀ ਕੀ ਹੈ?
ਜਿਹੜੀਆਂ ਆਊਟਰ ਬਸਤੀਆਂ ਹੈਗੀਆਂ, ਜਿਨ੍ਹਾਂ ਨੂੰ ਖਾਣਾ ਨਹੀਂ ਪਹੁੰਚਦਾ, ਜਿਹੜੇ ਡੇਲੀ ਜ਼ਰੂਰਤ ਦੇ ਬੰਦੇ ਹੈਗੇ ਆ, ਜਿਹੜੇ ਰੋਜ਼ਗਾਰ ਡੇਲੀ ਮਜ਼ਦੂਰੀ ਭਾੜਾ ਕਰਦੇ ਆ, ਉਹਨਾਂ ਨੂੰ ਹੀ ਦਿੱਤਾ ਜਾਏ।
ਬਾਸਾ ਸਾਹਿਬ, ਜਿੱਦਾਂ ਕਿ ਇਸ ਵੇਲੇ ਪੂਰਾ ਲੋਕਡਾਊਨ ਚੱਲ ਰਿਹਾ ਹੈਗਾ, ਲੋਕ ਘਰਾਂ ਦੇ ਵਿੱਚ ਬੈਠੇ ਨੇ, ਤੁਸੀਂ ਘਰ ਘਰ ਜਾ ਕੇ ਸਲੱਮ ਬਸਤੀਆਂ 'ਚ ਖਾਣਾ ਪਹੁੰਚਾ ਰਹੇ ਹੋ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਮੈਸੇਜ ਇਹੀ ਦਿੰਦਾ ਉਹਨਾਂ ਨੂੰ ਬਈ ਜ਼ਰੂਰਤ ਹੈ ਕਿ ਜ਼ਰੂਰਤ ਦੇ ਸਮੇਂ ਅਨੁਸਾਰ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਇਹ ਸੰਸਥਾਵਾਂ ਹੁੰਦੀਆਂ ਹੀ ਇਹਨਾਂ ਕੰਮਾਂ ਵਾਸਤੇ ਹੈ, ਨਾ ਕਿ ਕੋਈ ਹੋਰ ਕੰਮਾਂ ਵਾਸਤੇ।
ਇਹ ਸਾਰੀ ਚੀਜ਼ ਨੂੰ ਮੈਨੇਜ ਕਿਵੇਂ ਕਰਦੇ ਹੋ?
ਮੈਨੇਜ ਕੀ ਹੈ, ਪ੍ਰਭੂ ਦੇ ਸ਼ਾਮ ਬਾਬੇ ਦੀ ਕਿਰਪਾ ਹੈ ਜੀ, ਕੋਈ ਅਸੀਂ ਮੈਨੇਜ ਕਰਨ ਵਾਲਾ ਕੋਈ ਬੰਦਾ ਨਹੀਂ ਹੁੰਦਾ।